ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ। ਇਹ ਮੰਡੀ ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਦੇ ਉੱਤੇ ਲੱਗਦੀ ਹੈ ਤੇ ਇੱਥੇ ਆਪਾਂ ਅੱਜ ਦੇਖਣ ਆਏ ਹਾਂ ਜੀ ਗਾਂ। ਦੇਖੋ, ਬਹੁਤ ਸੋਹਣੀ ਗਾਂ ਹੈਗੀ ਤੇ ਗਾਂ ਦਾ ਲੈਂਦੇ ਹਾਂ ਆਪਾਂ ਰਿਵਿਊ ਤੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ। ਤੇ ਲੇਵੇ ਦੀ ਬਹੁਤ ਚੰਗੀ ਮੱਝ ਗਾਂ ਹੈਗੀ ਤੇ ਸੂਈ ਹੋਈ ਹੈ, ਬੱਚਾ ਵੀ ਹੈ ਨਾਲ। ਆਪਾਂ ਕਰਦੇ ਹਾਂ ਬਾਈ ਹੋਰਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਕਿਹੜਾ ਪਿੰਡ ਹੈ ਵੀਰੇ ਆਪਣਾ?
ਪਿੰਡ ਛਾਜਲਾ ਵੀਰੇ।
ਛਾਇਲ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ?
ਸੰਗਰੂਰ ਚ ਹੀ।
ਸੰਗਰੂਰ 'ਚ।
ਤਹਿਸੀਲ ਸੁਨਾਮ।
ਤਹਿਸੀਲ ਸੁਨਾਮ। ਕੀ ਲੈ ਕੇ ਆਏ ਹੋ ਬਾਈ ਅੱਜ?
ਬੈੜੀਆਂ ਲੈ ਕੇ ਆਈ ਦੋ।
ਅੱਛਾ, ਇਹ ਵਾਲੀਆਂ ਵੀਰੇ?
ਹਾਂ, ਦੋਨੇ ਨੇ। ਉਹ ਸੂਣ ਵਾਲੀ ਆ, ਸੂਈ ਹੋਈ ਆ।
ਇਹ ਸੂਈ ਹੋਈ ਹੈ ਤੇ ਦੂਜੀ ਹੈਗੀ ਗੱਭਣ ਹੈ।
ਹਾਂ ਜੀ।
ਮਾੜਾ ਵੀਰੇ, ਇਹਦੇ ਮਗਰ ਬੱਚਾ ਹੈਗਾ?
ਹਾਂ ਜੀ, ਉਹ ਬਸੂ ਆ।
ਮਾੜਾ ਦਿਖਾਇਓਗੇ?
ਉਹ ਬੈਠਾ।
ਕੱਢ ਲਓ ਮਾੜਾ।
ਉਹ ਥੱਲੇ ਆ।
ਇੱਧਰ ਕਰ ਦੋ ਗਾਈ।
ਹਾਂ।
ਦੇਖੋ ਜੀ, ਸੂਈ ਹੋਈ ਗਾਂ ਦਾ ਬੱਚਾ ਦੇਖੋ ਕਿੰਨਾ ਸੋਹਣਾ ਹੈਗਾ ਤੇ ਤੰਦਰੁਸਤ ਹੈ। ਗਾਂ ਵੀ ਬਹੁਤ ਤੰਦਰੁਸਤ ਹੈਗੀ। ਤੇ ਕਿੰਨਵੇਂ ਸੂਏ ਹੈ ਬਾਈ ਇਹ?
ਤੀਜੇ।
ਤੀਜੇ ਸੂਏ ਹੈਗੀ।
ਹਾਂਜੀ।
ਤੇ ਦੁੱਧ ਕਿੰਨਾ ਹੈਗਾ?
ਦੁੱਧ ਹੋਊਗਾ ਜੀ ਇਹ 16 ਤੋਂ।
16-17। ਠੀਕ ਹੈ। ਬਹੁਤ ਵਧੀਆ ਗਾਂ ਜੀ, ਤੰਦਰੁਸਤ ਗਾਂ ਹੈਗੀ। ਨਾਲ ਬੱਚਾ ਕਿ ਬੱਚੀ ਹੈ ਵੀਰੇ?
ਵੱਛੀ ਆ।
ਨਾਲ ਇੱਕ ਬੜੀ ਪਿਆਰੀ ਜੀ ਵੱਛੀ ਹੈਗੀ। ਤੇ ਇਹਦੀ ਬਾਈ ਡਿਮਾਂਡ ਕੀ ਹੈ?
ਡਿਮਾਂਡ ਤਾਂ ਹੀ 90 ਮੰਗਦੇ ਆ।
90 ਮੰਗਦੇ ਆਪਾਂ।
ਹਾਂਜੀ।
ਠੀਕ ਹੈ। ਤੀਜੇ ਸੂਏ ਗਾਂ ਹੈ ਜੀ, 90,000 ਰੁਪਿਆ ਡਿਮਾਂਡ ਹੈ ਵੀਰੇ ਦੀ। ਜੇ ਕਿਸੇ ਵੀਰ ਨੇ ਇਸ ਤਰ੍ਹਾਂ ਦੀਆਂ ਕੋਈ ਗਾਈਆਂ ਦਾ ਵਪਾਰ ਕਰਨਾ ਹੋਵੇ।
ਬਾਕੀ ਹੋਰ ਵੀ ਬਹੁਤ ਜ਼ਿਆਦੇ ਨੇ ਆਪਣੇ ਕੋਲੇ, ਕਿਉਂਕਿ ਫਾਰਮ ਆਪਣੇ ਪਿੰਡ ਲੱਗਿਆ ਹੋਇਆ।
ਅੱਛਾ, ਫਾਰਮ ਆ ਆਪਣਾ?
ਫਾਰਮ ਲੱਗਿਆ, ਮੈਸਾਂ ਵੀ ਨੇ, ਗਾਈਆਂ ਵੀ ਨੇ।
ਅੱਛਾ, ਮੱਝਾਂ, ਗਾਈਆਂ, ਬੈਡਾਂ।
ਵੀ ਮਤਲਬ ਕਿ ਸੇਵਾ ਹੀ ਕਰਦੇ ਆ, ਬਹੁਤ ਚਿਰ ਤੋਂ ਕਰਦੇ ਆ ਰਹੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਥੇ ਵੀਰੇ ਜਿਹੜਾ ਮੰਡੀ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਹੈਗਾ?
ਮੰਡੀ ਦਾ ਮਾਹੌਲ ਵੀਰੇ ਵਧੀਆ, ਬਹੁਤ ਜ਼ਿਆਦਾ ਸੈੱਟ ਆ।
ਅੱਛਾ।
ਬਾਕੀ ਆਏ ਸਾਲ ਆਉਣੇ ਹੁੰਦੇ ਆ, ਕੋਈ ਜਨਰੇਸ਼ਨ ਕੁਛ ਨਹੀਂ ਬਦਲਿਆ, ਸਾਰਾ ਕੁਝ ਉਵੇਂ ਹੀ ਆ।
ਠੀਕ ਹੈ।
ਹਾਂਜੀ।
ਇੱਥੇ ਫਿਰ ਆਏ ਐਤਵਾਰ ਆਉਣੇ ਹੋ ਬਾਈ?
ਆਏ ਐਤਵਾਰ ਆਉਣੇ ਵੀਰੇ।
ਠੀਕ ਹੈ, ਜਾਣੀ ਕਿ ਵਧੀਆ ਰੇਟ ਤੇ ਗਾਂ ਆਪਣੀ ਇੱਥੇ ਵਿਕ ਜਾਂਦੀ।
ਵਧੀਆ ਵਧੀਆ ਵੀਰੇ, ਪਿਛਲੀ ਵਾਰ ਅਸੀਂ ਮੈਂਸ ਵੇਚ ਕੇ ਗਏ ਸੀਗੇ।
ਅੱਛਾ ਅੱਛਾ।
1,84,000 ਦੀ।
ਠੀਕ ਹੈ।
ਹਾਂ।
ਇੱਥੇ ਵੀਰੇ ਕੱਲੀਆਂ ਤੁਸੀਂ ਵੇਚਣੀ ਆਉਂਦੇ ਹੋ ਕਿ ਇੱਥੋਂ ਲੈ ਵੀ ਜਾਂਦੇ ਹੋ?
ਲੈ ਵੀ ਜਾਂਦੇ ਆ, ਵੇਚ ਵੀ ਜਾਂਦੇ ਆ।
ਅੱਛਾ, ਮੰਨ ਕੇ ਚੱਲੋ ਜੇ ਕੋਈ ਰੇਟ ਵਧੀਆ ਚ ਆਪਾਂ ਨੂੰ ਕੋਈ ਭਾਅ ਚ ਪੜਤੇ ਚ ਮਿਲਦੀ ਹੈ ਗਾਂ ਜਾਂ ਮੱਝ।
ਦੋਨੇ ਦੋਨੇ। ਹਾਂ ਜੀ ਹਾਂ, ਲੈ ਵੀ ਜਾਂਦੇ ਆ, ਵੇਚ ਵੀ ਜਾਂਦੇ ਆ।
ਠੀਕ ਹੈ।
ਹਾਂ।
ਤੇ ਜਿਹੜੀ ਆਹ ਵੈੜ ਹੈ ਵੀਰੇ ਆਪਣੀ, ਦੱਸਿਓ ਮਾੜਾ ਨੇੜੇ ਹੋ ਕੇ, ਇੱਧਰ ਆਜੋ, ਸਾਹਮਣੇ ਆਜੋ, ਨਾਲ ਅੱਗੇ ਨਾਲ ਹੋ ਜਾਓ। ਜਿਹੜੀ ਇਹ ਕਾਲੀ ਆਪਣੀ ਗਾਂ ਹੈਗੀ, ਇਹਦੀ ਕੀ ਡਿਟੇਲ ਹੈਗੀ?
ਡਿਟੇਲ ਇਹਦੀ ਵੀ 80 80 ਦੇ ਲਵੇ ਆਈ, ਦੂਜੇ ਸੂਏ ਆ।
ਅੱਛਾ, ਦੂਜੇ ਸੂਏ ਆ।
ਹਾਂ,
ਗੱਭਣ ਕਿੰਨੇ ਟਾਈਮ ਦੀ ਹੈ ਵੀਰੇ?
ਗੱਭਣ ਹੋ ਗਏ 3-4 ਦਿਨ।
ਅੱਛਾ, 3-4 ਦਿਨ ਹੋ ਗਏ, ਠੀਕ ਹੈ। ਇਹਦੀ ਬਈ ਡਿਮਾਂਡ 80,000 ਰੁਪਈਆ ਰੱਖੀ ਹੈ?
ਹਾਂ ਜੀ।
ਠੀਕ ਹੈ। ਤੇ ਕਿੰਨਵਾਂ ਸੂਆ ਹੁਣ ਕਰੂਗੀ ਇਹ?
ਹੁਣ ਤਾਂ ਦੂਜਾ ਕਰੂਗਾ ਜੀ।
ਅੱਛਾ, ਦੂਜਾ ਕਰੂਗੀ।
ਹਾਂ,
ਤੇ ਪਹਿਲੇ ਸੂਏ ਬਾਈ ਕਿੰਨਾ ਸੀ ਦੁੱਧ ਇਹਦਾ ਥੱਲੇ?
ਪਹਿਲੇ ਸੂਏ ਤਾਂ ਕੱਟੇ ਸੀਗਾ ਜੀ, ਇੰਨਾ ਨਹੀਂ ਹੈਗਾ ਸੀਗਾ।
ਠੀਕ ਹੈ, ਓਕੇ ਓਕੇ। ਲਓ ਵੀ ਦੋਸਤੋ, ਬਹੁਤ ਸੋਹਣੀਆਂ ਗਾਈਆਂ ਤੇ ਵੈੜਾਂ ਨੇ ਬਾਈ ਕੋਲੇ, ਤੇ ਇਹਨਾਂ ਕੋਲੇ ਘਰੇ ਫਾਰਮ ਦੇ ਵਿੱਚ ਵੀ ਮੱਝਾਂ, ਗਾਵਾਂ ਤੇ ਵੈੜਾਂ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਪਸ਼ੂ ਲੈਣਾ ਹੋਵੇ ਜਾਂ ਵੇਚਣਾ ਖਰੀਦਣਾ ਹੋਵੇ ਤਾਂ ਇਹ ਮੰਡੀ ਦੇ ਵਿੱਚ ਆ ਕੇ ਆਪਾਂ ਆਪਦੇ ਪਸ਼ੂ ਦਾ ਸੇਲ ਪਰਚੇਜ਼ ਕਰ ਸਕਦੇ ਹੈਗੇ, ਕਿਉਂਕਿ ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ ਮਾਹੌਲ ਬਹੁਤ ਵਧੀਆ ਡੱਬਵਾਲੀ ਮੰਡੀ ਦਾ, ਤੇ ਬਹੁਤ ਵਧੀਆ ਇੱਥੇ ਰੇਟ ਵੀ ਮਿਲ ਜਾਂਦਾ ਤੇ ਵਧੀਆ ਨਸਲ ਦੀਆਂ ਗਾਈਆਂ ਮੱਝਾਂ ਵੀ ਇੱਥੇ ਮਿਲ ਜਾਂਦੀਆਂ ਨੇ। ਤੇ ਇੰਨੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਧੀਆ ਜੀ ਲੱਗਿਆ ਪਿਆ ਜੀ।
ਜੀ ਲੱਗਿਆ ਪਿਆ ਪੂਰਾ?
ਹਾਂ ਜੀ,
ਚਲੋ ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।